ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਆਪਾਂ ਵਿਆਕਰਨ ਦੇ ਬਾਰੇ ਪੜਾਂਗੇ। ਜੋ ਤੁਹਾਨੂੰ ਵਿਆਕਰਨ ਦੀ ਕਿਤਾਬ ਲੱਗੀ ਹੈ, ਇਹਦੇ ਵਿੱਚ ਜਿਹੜੀਆਂ ਮੇਨ ਮੇਨ ਚੀਜ਼ਾਂ ਨੇ ਉਹਨਾਂ ਬਾਰੇ ਗੱਲ ਕਰਾਂਗੇ ਜੋ ਪੇਪਰ ਵਿੱਚ ਆ ਸਕਦੀਆਂ ਹਨ ਤੁਹਾਨੂੰ। ਪਹਿਲਾ ਹੈ ਪੁੱਤਰ, ਵਿਆਕਰਨ ਕਿਹਨੂੰ ਕਹਿੰਦੇ ਨੇ? ਸਭ ਤੋਂ ਪਹਿਲਾਂ ਇਹ ਕੁਐਸਚਨ ਬਹੁਤ ਆਉਂਦਾ ਗਾ, ਵਿਆਕਰਨ ਕਿਸ ਨੂੰ ਕਹਿੰਦੇ ਨੇ? ਕਿਸੇ ਬੋਲੀ ਜਾਂ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਲਿਖਣ ਜਾਂ ਬੋਲਣ ਲਈ ਜਿਨ੍ਹਾਂ ਨਿਯਮਾਂ ਦੀ ਵਰਤੋਂ ਕੀਤੀ ਜਾਂਦੀ ਹੈ ਨੂੰ ਵਿਆਕਰਨ ਕਹਿੰਦੇ ਹਨ। ਠੀਕ ਹੈ ਪੁੱਤਰ, ਇਹ ਪ੍ਰਸ਼ਨ ਤੁਹਾਨੂੰ ਪੇਪਰ ਦੇ ਵਿੱਚ ਆਉਂਦਾ ਹੁੰਦਾ ਗਾ। ਵਿਆਕਰਨ ਤੋਂ ਆਪਾਂ ਨੂੰ ਪਤਾ ਲੱਗਦਾ ਕਿ ਵੀ ਭਾਸ਼ਾ ਦਾ ਸ਼ੁੱਧ ਰੂਪ ਕਿਹੜਾ ਗਾ, ਅਸ਼ੁੱਧ ਕਿਹੜੀ ਆ, ਕਿੱਧਰ ਸਿਹਾਰੀ ਲੱਗਣੀ ਆ, ਬਿਹਾਰੀ ਲੱਗਣੀ ਆ, ਸਾਰਾ ਕੁਝ ਵਿਆਕਰਨ ਦੇ ਵਿੱਚ ਹੈ। ਅੱਗੇ ਪੁੱਤਰ, ਵਿਆਕਰਨ ਦੇ ਕਿੰਨੇ ਭਾਗ ਹੁੰਦੇ ਨੇ? ਚਾਰ। ਇਹ ਕੁਐਸਚਨ ਵੀ ਬਹੁਤ ਆਉਂਦਾ ਹੁੰਦਾ ਪੇਪਰ ਦੇ ਵਿੱਚ। ਵਿਆਕਰਨ ਦੇ ਕਿੰਨੇ ਭਾਗ ਨੇ? ਚਾਰ। ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ ਤੇ ਵਾਕ ਬੋਧ। ਠੀਕ ਹੈ, ਇਹ ਚਾਰ ਉਹਦੇ ਭਾਗ ਨੇ। ਅੱਗੇ ਪੁੱਤਰ, ਧੁਨੀ ਬੋਧ ਕੀ ਹੁੰਦਾ ਹੈ ਤੁਹਾਨੂੰ ਪਤਾ ਹੋਣਾ ਚਾਹੀਦਾ। ਕਈ ਵਾਰ ਕੁਐਸਚਨ ਆ ਜਾਂਦਾ ਵੀ ਧੁਨੀ ਬੋਧ ਬਾਰੇ ਲਿਖੋ। ਧੁਨੀ ਬੋਧ ਕੀ ਆ? ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਨੂੰ ਧੁਨੀ ਕਹਿੰਦੇ ਨੇ। ਧੁਨੀ ਦਾ ਅਰਥ ਕੀ ਹੁੰਦਾ ਪੁੱਤਰ? ਆਵਾਜ਼। ਬੋਲਣ ਵੇਲੇ ਜਿਹੜੀ ਮੂੰਹ ਵਿੱਚੋਂ ਆਵਾਜ਼ਾਂ ਨਿਕਲਦੀਆਂ ਨੇ ਉਹਨਾਂ ਨੂੰ ਧੁਨੀਆਂ ਕਹਿੰਦੇ ਹਨ। ਠੀਕ ਹੈ, ਇਹ ਦੇਖੋ, ਬੋਲਣ ਵੇਲੇ ਮਨੁੱਖ ਦੇ ਮੂੰਹ ਵਿੱਚ ਜਿਹੜੀਆਂ ਆਵਾਜ਼ਾਂ ਨਿਕਲਦੀਆਂ ਨੇ ਉਹਨਾਂ ਨੂੰ ਵਿਆਕਰਨ ਵਿੱਚ ਧੁਨੀਆਂ ਕਿਹਾ ਜਾਂਦਾ। ਠੀਕ ਹੈ ਪੁੱਤਰ, ਜੇ ਤੁਹਾਨੂੰ ਧੁਨੀ ਬਾਰੇ ਆਉਂਦਾ ਗਾ, ਤੁਸੀਂ ਇੰਨਾ ਕੁ ਲਿਖ ਦੋਗੇ, 2 ਨੰਬਰ ਤੁਹਾਨੂੰ ਆ ਜਾਣੇ ਆ। ਅੱਗੇ ਪੁੱਤਰ, ਸ਼ਬਦ। ਸ਼ਬਦ ਬੋਧ ਕੀ ਹੈ? ਧੁਨੀਆਂ ਜਾਂ ਵਰਨ। ਵਰਨ ਹੁੰਦਾ ਪੁੱਤਰ ਅੱਖਰ। ਵਰਨ ਕੀ ਹੁੰਦਾ? ਅੱਖਰ। ਕਹਿੰਦੇ ਧੁਨੀਆਂ ਤੇ ਅੱਖਰਾਂ ਦੇ ਸੁਮੇਲ ਤੋਂ ਕੀ ਬਣਦੇ ਨੇ? ਸ਼ਬਦ ਬਣਦੇ ਨੇ। ਠੀਕ ਹੈ, ਸ਼ਬਦ ਬੋਧ ਵਿੱਚ ਕੀ ਹੈ? ਲਗਾ ਅਤੇ ਅੱਖਰ ਦੇ ਮੇਲ ਤੋਂ ਸ਼ੁੱਧ ਸ਼ਬਦਾਂ ਦਾ ਨਿਰਮਾਣ ਕਰ। ਸ਼ਬਦ ਲੱਗਦੀਆਂ ਜਿੱਦਾਂ ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ ਤੇ ਅੱਖਰ ਹੁੰਦੇ ਨੇ। ਠੀਕ ਹੈ, ਉਹਨਾਂ ਦੇ ਸੁਮੇਲ ਤੋਂ ਇੱਕ ਤਾਂ ਸਿਹਾਰੀ ਬਿਹਾਰੀ ਹੋ ਗਿਆ, ਇੱਕ ਅੱਖਰ ਹੋ ਗਿਆ, ਉਹਨਾਂ ਦੇ ਸੁਮੇਲ ਤੋਂ ਕੀ ਹੈ? ਸ਼ਬਦ ਬਣਦੇ ਨੇ। ਅੱਗੇ ਪੁੱਤਰ, ਪ੍ਰਸ਼ਨ ਨੰਬਰ 3, ਅਰਥ ਬੋਧ ਕੀ ਹੁੰਦਾ ਹੈ? ਅਰਥਾਂ ਦੇ ਪੱਖ ਤੋਂ ਸ਼ਬਦਾਂ ਦੀ ਵਿਆਖਿਆ। ਠੀਕ ਹੈ, ਜਿਹੜਾ ਅਰਥ ਹੈ, ਅਰਥ ਦੇ ਪੱਖ ਤੋਂ ਸ਼ਬਦ ਦੀ ਵਿਆਖਿਆ ਵੀ ਉਹਦਾ ਕੋਈ ਅਰਥ। ਇਹ ਪੁੱਤਰ ਤੁਹਾਨੂੰ ਅਰਥ ਬੋਧ ਇੱਦਾਂ ਆਉਂਦਾ ਹੁੰਦਾ। ਅਰਥ ਬੋਧ ਤੋਂ ਭਾਵ ਕੀ ਹੈ? ਅਰਥ ਦੇ ਪੱਖ ਤੋਂ ਸ਼ਬਦਾਂ ਦੀ ਵਿਆਖਿਆ ਕਰਨੀ। ਠੀਕ ਹੈ, ਕਈ ਵਾਰ ਕੁਐਸਚਨ ਇਹ ਵੀ ਆ ਜਾਂਦਾ ਪੁੱਤਰ, ਅਰਥ ਬੋਧ ਕਿੰਨੀ ਤਰ੍ਹਾਂ ਦੇ ਹੁੰਦੇ? ਇੱਕ ਬਹੁ ਅਰਥਿਕ ਹੁੰਦੇ ਆ, ਸਮਾਨ ਅਰਥਿਕ ਹੁੰਦੇ ਆ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਹੁੰਦੇ ਆ, ਵਿਰੋਧਾਰਥਿਕ। ਠੀਕ ਹੈ ਪੁੱਤਰ, ਇਹ ਚਾਰ ਤਰ੍ਹਾਂ ਦੇ ਹੁੰਦੇ ਨੇ, ਤੁਸੀਂ ਯਾਦ ਰੱਖਣਾ। ਅਰਥ ਬੋਧ ਕਿੰਨੀ ਤਰ੍ਹਾਂ ਦੇ ਹੁੰਦੇ ਆ? ਚਾਰ। ਵਾਕ ਬੋਧ ਕੀ ਆ? ਵਿਆਕਰਨ ਦੇ ਇਸ ਭਾਗ ਵਿੱਚ ਵਾਕ ਰਚਨਾ ਦੇ ਨਿਯਮਾਂ ਬਾਰੇ ਤੇ ਵਾਕਾਂ ਸੰਬੰਧੀ ਵਿਚਾਰ ਕੀਤੀ ਜਾਂਦੀ ਹੈ ਵੀ ਵਾਕ ਦੀ ਰਚਨਾ ਕਿਵੇਂ ਹੁੰਦੀ ਆ। ਠੀਕ ਹੈ, ਉਹਦੇ ਨਿਯਮਾਂ ਦੇ ਬਾਰੇ ਤੇ ਵਾਕਾਂ ਸੰਬੰਧੀ ਵਿਚਾਰ ਕੀਤੀ ਜਾਂਦੀ ਹੈ, ਉਸਨੂੰ ਵਾਕ ਬੋਧ ਕਹਿੰਦੇ ਨੇ। ਅੱਗੇ ਪੁੱਤਰ, ਪ੍ਰਸ਼ਨ ਨੰਬਰ 3, ਕਹਿੰਦੇ ਭਾਸ਼ਾ ਜਾਂ ਬੋਲੀ। ਇਹ ਵੀ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਆਉਂਦਾ ਹੁੰਦਾ ਵੀ ਭਾਸ਼ਾ ਕੀ ਹੈ ਜਾਂ ਬੋਲੀ ਕੀ ਹੈ। ਭਾਸ਼ਾ ਜਾਂ ਬੋਲੀ ਇੱਕ ਅਜਿਹਾ ਸਾਧਨ ਹੈ ਜਿਸ ਨਾਲ ਮਨੁੱਖ ਆਪਣੇ ਵਿਚਾਰਾਂ ਜਾਂ ਮਨੋਭਾਵਾਂ ਨੂੰ ਦੂਸਰਿਆਂ ਮਨੁੱਖਾਂ ਨਾਲ ਸਾਂਝੇ ਕਰਦਾ।
ਜੇ ਆਪਾਂ ਸੌਖੀ ਭਾਸ਼ਾ ਵਿੱਚ ਕਹੀਏ ਵੀ ਭਾਸ਼ਾ ਉਹ ਹੁੰਦੀ ਹੈ ਜਿਹਦੇ ਨਾਲ ਅਸੀਂ ਆਪਣੇ ਮਨ ਦੇ ਭਾਵ ਕੀ ਦੂਜਿਆਂ ਨਾਲ ਸਾਂਝੇ ਕਰ ਸਕਦੇ ਹਾਂ, ਉਸਨੂੰ ਭਾਸ਼ਾ ਜਾਂ ਬੋਲੀ ਕਹਿੰਦੇ। ਇਹ ਕੁਐਸਚਨ ਵੀ ਆਉਂਦਾ ਹੁੰਦਾ ਪੁੱਤਰ ਵੀ ਭਾਸ਼ਾ ਕਿੰਨੀ ਪ੍ਰਕਾਰ ਦੀ ਹੁੰਦੀ ਹੈ? ਭਾਸ਼ਾ ਦੋ ਪ੍ਰਕਾਰ ਦੀ ਹੁੰਦੀ ਹੈ, ਆਮ ਬੋਲਚਾਲ ਦੀ ਭਾਸ਼ਾ ਹੁੰਦੀ ਹੈ ਅਤੇ ਸਾਹਿਤਿਕ ਜਾਂ ਟਕਸਾਲੀ। ਜਿਹੜੀ ਆਮ ਬੋਲਚਾਲ ਦੀ ਜਿਹੜੀ ਆਪਾਂ ਰੋਜ਼ ਵਰਤੋਂ ਕਰਦੇ ਹਾਂ, ਸਾਹਿਤਿਕ ਜਾਂ ਟਕਸਾਲੀ ਹੋ ਗਈ, ਜਿਹੜੀ ਲਿਖਤੀ ਰੂਪ ਵਿੱਚ ਹੁੰਦੀ ਹੈ। ਠੀਕ ਹੈ ਪੁੱਤਰ। ਅੱਗੇ ਪੁੱਤਰ ਲਿਪੀ ਕੀ ਹੈ? ਭਾਸ਼ਾ ਜਾਂ ਬੋਲੀ ਨੂੰ ਲਿਖਤੀ ਰੂਪ 'ਚ ਪ੍ਰਗਟ ਕਰਨ ਲਈ ਜਿਹੜੇ ਅੱਖਰਾਂ ਅਤੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ। ਵੀ ਭਾਸ਼ਾ ਨੂੰ ਜਦੋਂ ਆਪਾਂ ਲਿਖਤੀ ਰੂਪ 'ਚ ਲਿਖਦੇ ਹਾਂ ਤਾਂ ਕਿਸੇ ਨਾ ਕਿਸੇ ਲਿਪੀ ਦੀ ਵਰਤੋਂ ਕੀਤੀ ਜਾਂਦੀ, ਜਿਵੇਂ ਪੰਜਾਬੀ ਲਈ ਗੁਰਮੁਖੀ ਦੀ ਹੋ ਗਈ, ਹਿੰਦੀ ਲਈ ਦੇਵਨਾਗਰੀ ਦੀ ਹੋ ਗਈ, ਇੱਦਾਂ ਪੁੱਤਰਾਂ ਦੀ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿਹੜੀ ਵੀ ਲਿਪੀ ਹੈ? ਗੁਰਮੁਖੀ। ਇਹ ਵੀ ਕੁਐਸਚਨ ਆਉਂਦਾ ਹੁੰਦਾ ਵੀ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿਹੜੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ? ਗੁਰਮੁਖੀ ਲਿਪੀ ਦੀ। ਅੱਗੇ ਪੁੱਤਰ ਵਰਣਮਾਲਾ। ਗੁਰਮੁਖੀ ਅੱਖਰ ਜਦੋਂ ਨਿਸ਼ਚਿਤ ਤਰਤੀਬ ਵਿੱਚ ਰੱਖੇ ਜਾਂਦੇ ਹਨ ਤਾਂ ਉਸਨੂੰ ਗੁਰਮੁਖੀ ਵਰਣਮਾਲਾ ਕਹਿੰਦੇ ਨੇ। ਜਿੱਦਾਂ ਕਿ ਊੜਾ ਹੋ ਗਿਆ, ਐੜਾ ਹੋ ਗਿਆ, ਇੱਥੋਂ ਈੜੀ, ਠੀਕ ਹੈ, ਫਿਰ ਐਂਡ 'ਤੇ ਦੇਖ ਲਓ ਜਿੱਦਾਂ ਕੀ ਆ ਲੱਲੇ ਪੈਰ ਬਿੰਦੀ ਹੋ ਗਿਆ ਪੁੱਤਰ, ਲੱਲੇ ਪੈਰ ਬਿੰਦੀ ਹੋ ਗਏ, ਸਾਰੇ ਕੀ ਹੈ ਪੁੱਤਰ ਇੱਕ ਨਿਸ਼ਚਿਤ ਤਰਤੀਬ ਦੇ ਵਿੱਚ ਨੇ। ਠੀਕ ਹੈ, ਇਹਨਾਂ ਨੂੰ ਇੱਧਰ ਉੱਧਰ ਨਹੀਂ ਲਿਖਿਆ ਜਾ ਸਕਦਾ। ਅੱਗੇ ਪੁੱਤਰ ਗੁਰਮੁਖੀ ਲਿਪੀ ਦੇ ਪਹਿਲਾਂ ਕਿੰਨੇ ਅੱਖਰ ਸੀ? 35। ਆਪਾਂ ਉਹਨਾਂ ਨੂੰ 35 ਅੱਖਰੀ ਕਹਿੰਦੇ ਸੀ। ਗੁਰੂ ਸਾਹਿਬਾਨ ਜੀ ਦੇ ਸਮੇਂ ਇਹਨੂੰ 35 ਅੱਖਰੀ ਕਿਹਾ ਜਾਂਦਾ ਸੀ, ਪਰ ਬਾਅਦ ਵਿੱਚ ਕੀ ਹੈ, ਪੰਜ ਅੱਖਰ ਇਹਦੇ ਵਿੱਚ ਹੋਰ, ਪੰਜ ਅੱਖਰ ਇਹਦੇ ਵਿੱਚ ਹੋਰ ਜੁੜ ਗਏ, ਪੰਜ ਅੱਖਰ ਇਹਦੇ ਵਿੱਚ ਹੋਰ ਜੋੜ ਲਏ ਗਏ ਤਾਂ ਕਿੰਨੇ ਹੋ ਗਏ? 40 ਹੋ ਗਏ। ਬਾਅਦ ਵਿੱਚ ਇੱਕ ਕੀ ਹੈ, ਜਿਹੜਾ ਪੰਜਾਬੀ ਵਿਭਾਗ ਪਟਿਆਲਾ ਵੱਲੋਂ ਇੱਕ ਹੋਰ ਧੁਨੀ ਦੀ ਪਛਾਣ ਕੀਤੀ ਗਈ, ਉਹ ਸੀ ਲੱਲੇ ਪੈਰ ਬਿੰਦੀ। ਇਹਦਾ ਮਤਲਬ ਪੁੱਤਰ ਟੋਟਲ ਕਿੰਨੇ ਹੋ ਗਏ? 41। ਪੰਜ ਪਹਿਲਾਂ ਐਡ ਕਰ ਲਏ ਸੀ, ਇੱਕ ਬਾਅਦ ਵਿੱਚ ਐਡ ਕਰ ਲਿਆ ਲੱਲੇ ਪੈਰ ਬਿੰਦੀ, ਤਾਂ 41 ਹੋ ਗਏ। ਠੀਕ ਹੈ ਪੁੱਤ। ਅੱਗੇ ਪੁੱਤਰ ਕਈ ਵਾਰ ਆਉਂਦਾ ਹੁੰਦਾ ਵੀ ਧੁਨੀਆਂ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ? ਦੋ ਤਰ੍ਹਾਂ ਦੀਆਂ ਹੁੰਦੀਆਂ, ਇੱਕ ਸਵਰ ਹੋ ਗਏ, ਇੱਕ ਵਿਅੰਜਨ ਹੋ ਗਿਆ। ਠੀਕ ਹੈ, ਧੁਨੀਆਂ ਦੀਆਂ ਕਿੰਨੀਆਂ ਕਿਸਮਾਂ ਨੇ? ਦੋ, ਸਵਰ ਅਤੇ ਵਿਅੰਜਨ। ਸਭ ਤੋਂ ਪਹਿਲਾਂ ਪੁੱਤਰ ਸਵਰ। ਕਈ ਵਾਰ ਆ ਜਾਂਦਾ ਵੀ ਸਵਰ ਕੀ ਹੁੰਦਾ ਜਾਂ ਸਵਰ ਤੋਂ ਕੀ ਭਾਵ ਹੈ, ਸਵਰ ਧੁਨੀ ਕਿਹੜੀ ਹੁੰਦੀ ਹੈ। ਸਵਰ ਕੀ ਹੈ? ਉਹ ਧੁਨੀਆਂ ਨੇ ਜਿਨ੍ਹਾਂ ਨੂੰ ਬੋਲਣ ਸਮੇਂ ਉਚਾਰਨ ਅੰਗ ਜਿਹੜੇ ਕੋਈ ਨਾ ਕੋਈ ਰੁਕਾਵਟ ਪਾਉਂਦੇ ਨੇ। ਜਿੱਦਾਂ ਪੁੱਤਰ ਕਈ ਇੱਦਾਂ ਦੇ ਸ਼ਬਦ ਜਦੋਂ ਆਪਾਂ ਉਚਾਰਦੇ ਹਾਂ, ਜੀਭ ਕਈ ਵਾਰ ਉੱਪਰ ਉੱਠ ਜਾਂਦੀ ਹੈ, ਉਹ ਰੁਕਾਵਟ ਪਾਉਂਦੀ ਹੈ। ਪਰ ਜਿਹੜੇ ਸਵਰ ਹੁੰਦੇ ਆ ਉਹ 'ਚ ਉਚਾਰਨ ਅੰਗ ਕੋਈ ਵੀ ਰੁਕਾਵਟ ਨਹੀਂ ਪਾਉਂਦੇ, ਬੇਰੋਕ ਜਿਹੜੀ ਹਵਾ ਗੀ ਉਹ ਵੀ ਬਾਹਰ ਆ ਜਾਂਦੀ ਹੈ। ਸਵਰ ਕਿੰਨੇ ਨੇ ਪੁੱਤਰ? ਤਿੰਨ ਨੇ। ਜਿੱਦਾਂ ਬੋਲ ਕੇ ਦੇਖੋ, ਊੜਾ, ਐੜਾ, ਈੜੀ, ਜਿਹੜੀ ਹਵਾ ਗੀ ਬੇਰੋਕ ਬਾਹਰ ਆ ਜਾਂਦੀ ਹੈ। ਅੱਗੇ ਪੁੱਤਰ ਵਿਅੰਜਨ ਦੇਖੋ, ਵਿਅੰਜਨ ਉਹ ਧੁਨੀਆਂ ਜਿਨ੍ਹਾਂ ਨੂੰ ਬੋਲਣ ਸਮੇਂ ਕੀ ਆ ਉਚਾਰਨ ਅੰਗ ਥੋੜ੍ਹੀ ਬਹੁਤੀ ਰੁਕਾਵਟ ਪਾਉਂਦੇ ਆ। ਜਿੱਦਾਂ ਪੁੱਤਰ ਆਪਾਂ ਕੱਕਾ ਬੋਲ ਕੇ ਦੇਖੀਏ, ਸੱਸਾ ਬੋਲ ਕੇ ਦੇਖੀਏ, ਠੀਕ ਹੈ, ਇਹਦੇ ਨਾਲ ਕੀ ਆ ਜੀਭ ਆ ਉਹ ਉੱਪਰ ਚੱਲ ਜਾਂਦੀ ਹੈ ਅਤੇ ਰੁਕਾਵਟ ਪਾਉਂਦੀ ਹੈ। ਅਤੇ ਅਨੁਨਾਸਕੀ, ਅਨੁਨਾਸਕੀ ਧੁਨੀਆਂ ਉਹ ਹੁੰਦੀਆਂ ਜਿਨ੍ਹਾਂ ਦੇ ਉਚਾਰਨ ਸਮੇਂ ਕੀ ਆ ਆਵਾਜ਼ ਨੱਕ ਵਿੱਚੋਂ ਨਿਕਲਦੀ ਹੈ। ਠੀਕ ਹੈ, ਇਹ ਪੁੱਤਰ ਯਾਦ ਰੱਖਣਾ, ਇਹ ਪੰਜ ਹੁੰਦੀਆਂ ਨੇ। ਅਨੁਨਾਸਕੀ ਕਿੰਨੀਆਂ ਹੁੰਦੀਆਂ ਨੇ? ਪੰਜ।
ਅੱਗੇ ਪੁੱਤਰ, ਕਈ ਵਾਰ ਇੱਦਾਂ ਆ ਜਾਂਦਾ ਵੀ ਦੁੱਤ ਅੱਖਰ ਕੀ ਹੁੰਦੇ ਨੇ ਜਾਂ ਕਿੰਨੇ ਹੁੰਦੇ ਨੇ। ਉਹ ਅੱਖਰ ਜਿਹੜਾ ਦੋ ਅੱਖਰਾਂ ਦੇ ਮੇਲ ਤੋਂ ਬਣੇ, ਉਸਨੂੰ ਦੁੱਤ ਅੱਖਰ ਕਹਿੰਦੇ ਨੇ, ਜਿਹੜਾ ਦੋ ਅੱਖਰਾਂ ਦੇ ਮੇਲ ਤੋਂ ਬਣਦਾ, ਠੀਕ ਹੈ। ਅਤੇ ਇੱਕ ਕਹਿੰਦਾ ਅੱਖਰ ਦੂਜੇ ਅੱਖਰ ਦੇ ਪੈਰ ਵਿੱਚ ਪਾਇਆ ਜਾਂਦਾ, ਇਸ ਵਿੱਚ ਇੱਕ ਅੱਖਰ ਦੂਜੇ ਦੇ ਪੈਰ, ਜਿੱਦਾਂ ਹਾਹਾ ਵੀ ਪੈਰ 'ਚ ਪੈਂਦਾ, ਰਾਰਾ ਵੀ ਪੈਂਦਾ। ਹਾਹਾ ਦੀ ਉਦਾਹਰਨ ਦੇਖੋ ਤੁਸੀਂ, ਪੜ੍ਹਾਈ, ਠੀਕ ਹੈ। ਰਾਰਾ ਦੇਖੋ ਜਿਵੇਂ ਪ੍ਰਗਟ ਹੋ ਗਿਆ, ਪ੍ਰਸ਼ਨ ਵੀ ਆਪਾਂ ਰਾਰਾ ਪੈਰ 'ਚ ਪਾਉਂਦੇ ਹਾਂ। ਬਾਵਾ ਦੇਖੋ ਪੁੱਤਰ, ਇਹ ਕੀ ਆ? ਸਵਰ ਹੋ ਗਿਆ, ਸਵੈ ਜੀਵਨੀ ਹੋ ਗਈ। ਇਹ ਤਿੰਨ ਤੁਸੀਂ ਯਾਦ ਰੱਖਣੇ ਨੇ। ਇਹ ਤਿੰਨ ਕੀ ਨੇ? ਦੁੱਤ ਅੱਖਰ ਨੇ। ਕਈ ਵਾਰ ਇੱਦਾਂ ਹੀ ਕੁਐਸਚਨ ਦਾ, ਦੁੱਤ ਅੱਖਰ ਕਿਹੜੇ ਕਿਹੜੇ ਨੇ, ਇਹ ਪੇਪਰ ਦੇ ਵਿੱਚ ਆਉਂਦਾ ਹੁੰਦਾ ਪੁੱਤਰ ਇਹ ਕੁਐਸਚਨ, ਤਾਂ ਤੁਸੀਂ ਨੇ ਯਾਦ ਰੱਖਣੇ ਤਿੰਨ ਨੇ। ਲਗਾਂ ਕੀ ਹੁੰਦੀਆਂ ਨੇ ਪੁੱਤਰ? ਜਿਹੜੇ ਸਿਹਾਰੀ, ਬਿਹਾਰੀ, ਔਂਕੜ, ਲਗਾਂ ਕਿੰਨੀਆਂ ਨੇ? 10 ਯਾਦ ਰੱਖਣੀਆਂ ਨੇ ਤੁਸੀਂ। ਇਹ ਸਾਰੀਆਂ ਲਗਾਂ ਨੇ, ਸਿਹਾਰੀ, ਬਿਹਾਰੀ, ਔਂਕੜ। ਅੱਗੇ ਮੁਕਤਾ। ਮੁਕਤਾ ਹੁੰਦਾ ਪੁੱਤਰ ਜਿਹਨੂੰ ਕੋਈ ਵੀ ਲਗ ਨਾ ਲੱਗੀ ਹੋਵੇ, ਕੋਈ ਵੀ ਲਗਾ ਨਾ ਲੱਗੀ ਹੋਵੇ, ਸਿਹਾਰੀ ਬਿਹਾਰੀ ਕੁਛ ਨਾ ਹੋਵੇ। ਇੱਥੇ ਐੜਾ ਕੀ ਆ? ਮੁਕਤਾ ਗਾ। ਅੱਗੇ ਪੁੱਤਰ, ਤੁਹਾਨੂੰ ਕੁਐਸਚਨ ਆਉਂਦਾ ਹੁੰਦਾ ਵੀ ਲਗਾਖਰ ਕੀ ਨੇ? ਲਗਾਖਰ ਹੁੰਦਾ ਪੁੱਤਰ ਲਗ ਅਤੇ ਅੱਖਰ ਦੋਨਾਂ ਦੇ ਮੇਲ ਤੋਂ ਬਣਦਾ, ਅੱਖਰ ਵੀ ਹੁੰਦਾ ਅਤੇ ਲਗ ਵੀ ਹੁੰਦਾ, ਠੀਕ ਹੈ ਪੁੱਤਰ। ਯਾਦ ਰੱਖਣੇ ਤੁਸੀਂ ਤਿੰਨ ਨੇ ਇਹ, ਬਿੰਦੀ, ਟਿੱਪੀ, ਅੱਧਕ, ਠੀਕ ਹੈ। ਇਹ ਤਿੰਨੇ ਯਾਦ ਰੱਖਣੇ ਨੇ। ਅੱਗੇ ਪੁੱਤਰ, ਕਈ ਵਾਰ ਆਉਂਦਾ ਵੀ ਬਿੰਦੀ ਦੇ ਨਾਲ, ਬਿੰਦੀ ਕਿੰਨੇ ਅੱਖਰਾਂ, ਕਿੰਨੀਆਂ ਲਗਾਂ ਦੇ ਨਾਲ ਲੱਗਦੀ ਹੈ? ਬਿੰਦੀ ਕਿੰਨੀਆਂ ਲਗਾਂ ਨਾਲ ਲੱਗਦੀ ਹੈ? 6 ਦੇ ਨਾਲ। ਇਹ ਪੁੱਤਰ ਤੁਸੀਂ ਯਾਦ ਰੱਖਣਾ, ਕੰਨਾ ਦੇ ਨਾਲ ਬਿਹਾਰੀ, ਲਾ, ਦਲਾ, ਹੋੜਾ, ਕਨੋੜਾ। ਜਿੱਦਾਂ ਇੱਥੇ ਕੀ ਆ? ਕੰਨਾ ਗਾ, ਥਾਂ ਦੇ ਉੱਪਰ ਬਿੰਦੀ ਲੱਗੀ ਆ। ਬਿਹਾਰੀ ਪੀਂਘ ਦੇ ਨਾਲ ਬਿੰਦੀ ਲੱਗੀ ਆ। ਅੱਗੇ ਗੇਂਦ ਦੇਖੋ, ਗੇਂਦ ਦੇ ਲਾ ਦੇ ਨਾਲ ਲੱਗੀ ਆ। ਫਿਰ ਕੀ ਆ? ਕੈਂਚੀ ਦਲਾ ਦੇ ਨਾਲ ਲੱਗੀ ਆ। ਅੱਗੇ ਦੇਖੋ ਹੋੜਾ, ਜਦੋਂ ਦੇ ਨਾਲ ਬਿੰਦੀ ਲੱਗੀ ਆ। ਅੱਗੇ ਕਨੌੜਾ ਦੇਖੋ, ਜੌਂ ਦੇ ਨਾਲ ਬਿੰਦੀ ਲੱਗੀ ਆ, ਠੀਕ ਹੈ। ਇਹ ਯਾਦ ਰੱਖਣੀ ਆ ਪੁੱਤਰ, 6 ਲਗਾਂ ਦੇ ਨਾਲ ਬਿੰਦੀ ਲੱਗਦੀ। ਅੱਗੇ ਟਿੱਪੀ ਦੇਖੋ, ਟਿੱਪੀ ਲੱਗਦੀ ਹੈ ਪੁੱਤਰ 4 ਦੇ ਨਾਲ। ਇਹ ਵੀ ਯਾਦ ਰੱਖਣੀ ਹੈ, ਟਿੱਪੀ 4 ਦੇ ਨਾਲ ਲੱਗਦੀ ਹੈ। ਕਿਹਦੇ ਕਿਹਦੇ ਨਾਲ ਲੱਗਦਾ? ਇੱਕ ਤਾਂ ਮੁਕਤਾ, ਜਿੱਦਾਂ ਅੰਬ ਦੇਖੋ, ਇਹ ਮੁਕਤਾ ਗਾ। ਅੱਗੇ ਸਿਹਾਰੀ ਪਿੰਡ ਦੇਖੋ, ਸਿਹਾਰੀ ਨਾਲ ਲੱਗੀ ਆ। ਅੱਗੇ ਔਂਕੜ ਦੇਖੋ, ਕੁੰਡਾ ਨਾਲ ਲੱਗੀ ਆ। ਦੁਲੈਂਕੜ ਦੇਖੋ, ਰੂੰ ਦੇ ਨਾਲ ਲੱਗੀ ਆ, ਠੀਕ ਹੈ। ਇਹ ਯਾਦ ਰੱਖਣਾ, ਕਿੰਨੇ ਨਾਲ ਲੱਗਦੀ ਹੈ? 4 ਦੇ ਨਾਲ। ਅੱਗੇ ਪੁੱਤਰ ਅੱਧਕ। ਅੱਧਕ ਕਿੰਨੀਆਂ ਲਗਾਂ ਦੇ ਨਾਲ? ਵੈਸੇ ਤਿੰਨ ਲਿਖਿਆ ਪਰ ਚਾਰ ਨਾਲ ਲੱਗਦੀ। ਜਿਹੜੀ ਚੌਥੀ ਲਗਾ ਪੁੱਤਰ, ਇਹ ਜ਼ਿਆਦਾਤਰ ਅੰਗਰੇਜ਼ੀ ਦੇ ਸ਼ਬਦਾਂ ਨਾਲ ਅੱਧਕ ਲੱਗਦਾ ਵਾ, ਜਿੱਦਾਂ ਕਿ ਇਹ ਗੈਸ ਦੇਖੋ, ਹੈੱਡ। ਹੈੱਡ ਵੀ ਇੰਗਲਿਸ਼ ਦਾ ਸ਼ਬਦ ਹੈ, ਅੰਗਰੇਜ਼ੀ ਦਾ ਸ਼ਬਦ ਹੈ। ਇਹਦੇ ਨਾਲ ਜਿਹੜੀ ਚੌਥੀ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ, ਉਹ ਜ਼ਿਆਦਾਤਰ ਅੰਗਰੇਜ਼ੀ ਦੇ ਜਿਹੜੇ ਸ਼ਬਦ ਆ ਉਹਨਾਂ ਦੇ ਨਾਲ ਹੁੰਦੀ ਹੈ, ਠੀਕ ਹੈ। ਦੇਖੋ ਪੁੱਤਰ, ਮੁਕਤਾ ਦੇ ਨਾਲ ਬੱਚਾ, ਮੁਕਤਾ। ਮੁਕਤਾ ਹੁੰਦਾ ਪੁੱਤਰ ਜਿਹਨੂੰ ਕੋਈ ਵੀ ਲਗਾ ਨਾ ਲੱਗੀ ਹੋਵੇ, ਠੀਕ ਹੈ। ਜਿੱਦਾਂ ਕਿ ਇਹਨੂੰ ਕੋਈ ਨਹੀਂ, ਸਿਰਫ ਅੱਧਕ ਲੱਗਿਆ ਹੋਇਆ, ਇਹ ਮੁਕਤਾ। ਸਿਹਾਰੀ ਦੇਖੋ, ਦਿੱਲੀ ਹੋ ਗਿਆ। ਅੱਗੇ ਔਂਕੜ ਦੇਖੋ, ਕੁੱਤਾ ਦੇ ਨਾਲ ਹੋ ਗਿਆ, ਠੀਕ ਹੈ ਪੁੱਤਰ। ਇਹ ਅੱਜ ਆਪਾਂ ਨੇ ਜਿਹੜੀ ਵਿਆਕਰਨ ਦੇ ਮੇਨ ਮੇਨ ਕੁਐਸਚਨ ਕੀਤੇ ਸੀ, ਜਿਹੜੇ ਪੇਪਰ ਵਿੱਚ ਹਰ ਵਾਰ ਆਉਂਦੇ ਨੇ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਧੰਨਵਾਦ।